PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਨ ਕੁਮਾਰ ਸ਼ਰਮਾ। ਕਹਿੰਦੇ ਨੇ ਜਦੋਂ ਕਿਸੇ ਕੋਲ ਇੱਕੋ ਦਮ ਕਾਫੀ ਜ਼ਿਆਦਾ ਪੈਸਾ ਆ ਜਾਵੇ ਤਾਂ ਉਹ ਆਪਣੀ ਜ਼ਮੀਨ ਛੱਡ ਦਿੰਦਾ ਹੈ। ਉਸ ਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ, ਬਲਕਿ ਉਹ ਵਿਸ਼ਵਾਸ ਨਹੀਂ ਕਰਦਾ ਜ਼ਮੀਨ ਤੇ ਰਹਿਣ ਦਾ ਤੇ ਉਹ ਹਵਾ ਦੇ ਵਿੱਚ ਉਡਾਰੀਆਂ ਮਾਰਦਾ ਹੈ। ਪਰ ਸਾਡੇ ਕੋਲ ਇੱਕ ਐਸੇ ਸ਼ਖਸ ਦੀ ਕਹਾਣੀ ਹੈ ਜੋ ਕਿ ਜ਼ਮੀਨ ਤੇ ਹੀ ਰਹਿ ਰਿਹਾ ਔਰ ਉਸਨੇ ਐਸੀ ਮਿਸਾਲ ਪੇਸ਼ ਕੀਤੀ ਹੈ ਜਿਸ ਦੇ ਕੋਲ ਇੱਕੋ ਦਮ ਰਾਤੋਂ ਰਾਤ ਕਿਸਮਤ ਬਦਲੀ, ਕਰੋੜਾਂ ਰੁਪਇਆ ਆ ਗਿਆ, ਪਰ ਉਸਨੇ ਜ਼ਮੀਨ ਨਹੀਂ ਛੱਡੀ, ਬਲਕਿ ਆਪਣੀ ਜ਼ਮੀਨ ਦੇ ਨਾਲ ਨਾਲ ਜ਼ਮੀਰ ਨੂੰ ਵੀ ਜਗਾ ਕੇ ਰੱਖਿਆ ਔਰ ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਕਦੇ ਉਸ ਵਿਅਕਤੀ ਦੀ ਮਦਦ ਕੀਤੀ ਸੀ, ਅੱਜ ਉਹਨਾਂ ਦੀ ਮਦਦ ਕਰ ਰਿਹਾ ਹੈ। Amit Sehra ਨਾਮ ਦਾ ਇੱਕ ਐਸਾ ਹੀ ਵਿਅਕਤੀ ਹੈ ਜੋ ਰਾਜਸਥਾਨ ਦਾ ਰਹਿਣ ਵਾਲਾ ਹੈ। ਕੰਮਕਾਰ ਦੇ ਸਿਲਸਿਲੇ ਵਿੱਚ ਪੰਜਾਬ ਆਇਆ, ਪੰਜਾਬ ਦੇ ਵਿੱਚ ਆ ਕੇ lottery ਪਾਈ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਆਪਣੀ ਕਿਸਮਤ ਅਜ਼ਮਾਈ ਔਰ ਕਿਸਮਤ ਦਾ ਇੰਨਾ ਧਣੀ ਨਿਕਲਿਆ ਕਿ ਉਸ ਦੀ 11 ਕਰੋੜ ਰੁਪਏ ਦੀ lottery ਲੱਗ ਗਈ। ਪਹਿਲਾਂ ਤਾਂ 4 ਦਿਨ ਅਮਿਤ ਲੱਭਿਆ ਹੀ ਨਹੀਂ, ਪਰ ਜਦ ਲੱਭਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਤੇ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਸ ਦੁਕਾਨ ਤੋਂ lottery ਖਰੀਦੀ ਗਈ ਸੀ ਉਹ ਵੀ ਕਿਵੇਂ ਢੋਲ ਵਾਜੇ ਵਜਾ ਰਹੇ ਨੇ ਔਰ ਦੂਸਰੇ ਪਾਸੇ ਤੁਹਾਨੂੰ Amit Sehra ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਜੋ ਕਿ ਕਿਸਮਤ ਦਾ ਧਣੀ ਹੈ, ਉਸ ਨੂੰ 11 ਕਰੋੜ ਰੁਪਏ ਦੀ lottery ਨਿਕਲੀ ਹੈ। ਔਰ ਜਦੋਂ ਅਮਿਤ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨੇ ਸਾਨੂੰ ਦੱਸਿਆ ਕਿ ਆਖਿਰਕਾਰ ਉਹ ਪੈਸਿਆਂ ਨੂੰ ਕਿੱਥੇ ਇਸਤੇਮਾਲ ਕਰੇਗਾ ਤੇ ਕਿਸ ਤਰੀਕੇ ਨਾਲ ਇਸਤੇਮਾਲ ਕਰੇਗਾ, ਕਿਹਦੀ ਕਿਹਦੀ ਮਦਦ ਕਰੇਗਾ, ਉਹ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ। Amit Sehra ਦੀ 11 ਕਰੋੜ ਰੁਪਏ ਦੀ lottery ਨਿਕਲੀ ਹੈ। Lottery ਨਿਕਲਣ ਤੋਂ ਬਾਅਦ ਉਸਨੇ ਕਿਹਾ ਹੈ ਕਿ ਦੋਸਤ ਮੁਕੇਸ਼ ਨੂੰ 1000 ਦੇ ਬਦਲੇ 1 ਕਰੋੜ ਰੁਪਈਆ ਮੋੜੇਗਾ। ਉਸ ਦੋਸਤ ਦੀਆਂ ਦੋਵੇਂ ਜਿਹੜੀਆਂ ਧੀਆਂ ਨੇ ਉਹਨਾਂ ਨੂੰ 50-50 ਲੱਖ ਰੁਪਏ ਦੀ ਸੁਗਾਤ ਦੇਵੇਗਾ ਤਾਂ ਕਿ ਉਹ ਵਧੀਆ ਸਿੱਖਿਆ ਹਾਸਲ ਕਰ ਸਕਣ, ਵਧੀਆ ਲਾਈਫ ਸਟਾਈਲ ਜੀ ਸਕਣ, 50-50 ਲੱਖ ਦੀ ਮਦਦ ਕਰੇਗਾ। ਇਸ ਤੋਂ ਇਲਾਵਾ ਅਮਿਤ ਆਪਣੇ ਪਰਿਵਾਰ ਦੇ ਲਈ ਇੱਕ ਵਧੀਆ ਜਿਹਾ ਔਰ ਪੱਕਾ ਘਰ ਬਣਾਏਗਾ, ਕਿਉਂਕਿ ਸਬਜ਼ੀਆਂ ਵੇਚਣ ਦਾ ਕੰਮ ਕਰਦਾ, ਘਰ ਕੋਈ ਬੜਾ ਵਧੀਆ ਨਹੀਂ ਸੀ, ਹੁਣ ਵਧੀਆ ਘਰ ਬਣਾਏਗਾ। ਇਸ ਤੋਂ ਇਲਾਵਾ ਬੱਚੇ ਜੋ ਚਾਹਣ ਔਰ ਜਿੰਨਾ ਚਾਹਣ ਪੜ੍ਹਾਈ ਕਰ ਸਕਦੇ ਨੇ। ਅਮਿਤ ਨੇ ਸਾਫ਼ ਤੌਰ ਤੇ ਕਿਹਾ ਕਿ ਮੈਂ ਪੈਸੇ ਨੂੰ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਲਗਾਵਾਂਗਾ। ਪੈਸੇ ਦੇ ਨਾਲ ਨਾਲ ਦਿਲ ਦਾ ਵੀ ਅਮੀਰ ਨਿਕਲਿਆ ਇਹ ਬੰਦਾ Amit Sehra, ਜਿਸ ਦੇ ਇਸ ਵਕਤ ਖੂਬ ਚਰਚੇ ਹੋ ਰਹੇ ਨੇ। ਪਹਿਲੀ ਵਾਰ ਆਪਣੀ ਕਿਸਮਤ ਆਜ਼ਮਾਈ ਔਰ ਬਣ ਗਿਆ ਕਰੋੜਪਤੀ। ਤੇ ਇਸੇ ਕਰਕੇ ਕਹਿ ਰਿਹਾ ਬੜਾ ਸ਼ਾਨਦਾਰ ਬੰਦਾ ਹੈ ਜੋ ਕਿ ਰਾਜਸਥਾਨ ਦਾ ਸਬਜ਼ੀ ਵਿਕਰੇਤਾ ਔਰ ਪੰਜਾਬ ਆਇਆ। ਪੰਜਾਬ ਆ ਕੇ ਉਹਦੀ ਕਿਵੇਂ ਕਿਸਮਤ ਬਦਲੀ, ਉਹਦੀ ਤੁਹਾਨੂੰ ਅਸੀਂ ਕਹਾਣੀ ਸੁਣਾ ਰਹੇ ਹਾਂ। 11 ਕਰੋੜ ਰੁਪਇਆ ਨਿਕਲਿਆ ਸੀ, 11 ਕਰੋੜ ਰੁਪਇਆ ਇਸ ਵਕਤ ਉਹਦਾ ਨਿਕਲ ਚੁੱਕਿਆ ਹੈ। ਉਹਨੇ ਦੱਸਿਆ ਕਿ ਆਪਣੇ ਦੋਸਤ ਤੋਂ, ਕਹਾਣੀ ਦੇਖੋ ਕਿੰਨੀ ਦਿਲਚਸਪ ਹੈ, ਆਪਣੇ ਦੋਸਤ ਤੋਂ ਉਸਨੇ 1000 ਰੁਪਇਆ ਉਧਾਰਾ ਲਿੱਤਾ। ਕਿਉਂ? ਕਿਉਂਕਿ lottery ਪਾਉਣ ਲਈ ਉਹਦੇ ਕੋਲ ਪੈਸੇ ਨਹੀਂ ਸੀ, ਉਸਨੇ lottery ਪਾਣੀ ਸੀ। ਕੋਈ ਵਿਅਕਤੀ ਕਹਿ ਰਿਹਾ ਸੀ ਕਿ ਮੇਰੇ ਕੋਲ lottery ਦੀਆਂ ਟਿਕਟਾਂ ਨੇ ਵੀ ਆਪਾਂ ਚੱਲ ਖਰੀਦ ਲੈਂਦੇ ਹਾਂ। ਜਦੋਂ ਬਠਿੰਡੇ ਆਇਆ ਤਾਂ ਉਹਨੇ lottery ਦੀਆਂ 2 ਟਿਕਟਾਂ ਖਰੀਦ ਲਈਆਂ, ਵੀ ਆਪਣੇ ਦੋਸਤ ਤੋਂ ਉਧਾਰੇ 5-500 ਰੁਪਇਆ ਲੈ ਕੇ, ਯਾਨੀ 1000 ਰੁਪਇਆ ਲਿੱਤਾ, ਉਹਦੀਆਂ 2 lottery ਦੀਆਂ ਟਿਕਟਾਂ ਖਰੀਦ ਲਈਆਂ।
ਔਰ ਕਿਸਮਤ ਦੇਖੋ, ਕਹਿੰਦੇ ਜਦ ਪਰਮਾਤਮਾ ਕਿਸੇ ਨੂੰ ਪੈਸੇ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ। ਦੋ ਦੀਆਂ ਦੋਵੇਂ ਲਾਟਰੀਆਂ ਨਿਕਲ ਆਈਆਂ। ਜਿਹੜੀ ਪਹਿਲੀ lottery ਸੀ ਉਸ ਦੇ ਵਿੱਚੋਂ ਉਸ ਨੂੰ ਨਿਕਲੇ 11 ਕਰੋੜ ਰੁਪਈਆ, ਜਿਹੜੀ ਦੂਸਰੀ lottery ਸੀ ਉਸ ਦੇ ਵਿੱਚੋਂ ਉਹਨੂੰ ਨਿਕਲਿਆ 1000 ਰੁਪਇਆ, ਯਾਨੀ ਕਿ 11 ਕਰੋੜ ਤੇ 1000 ਰੁਪਏ ਦਾ ਇਨਾਮ ਉਸ ਵਿਅਕਤੀ ਨੂੰ ਨਿਕਲਿਆ, Amit Sehra ਨੂੰ, ਜਿਹਦੀ ਅਸੀਂ ਗੱਲਬਾਤ ਕਰ ਰਹੇ ਹਾਂ। ਔਰ ਬੜੀ ਉਸਨੇ ਖੁਸ਼ੀ ਵੀ ਜਤਾਈ ਹੈ। ਜਦ ਤੋਂ ਪੁੱਛਿਆ ਗਿਆ ਪੱਤਰਕਾਰਾਂ ਨੇ ਕਿ ਤੁਸੀਂ ਇਹਨਾਂ ਪੈਸਿਆਂ ਦਾ ਕੀ ਕਰੋਗੇ, ਜ਼ਰਾ ਸੁਣੋ ਕਿੰਨਾ ਵਧੀਆ ਜਵਾਬ ਦਿੱਤਾ ਉਸਨੇ।
सर, सबसे पहला काम यह है कि मेरे को मेरे मकान बनाने हैं और उसके बाद में मेरे बच्चों की एजुकेशन।
ਅੱਛਾ, ਬੱਚਿਆਂ ਨੂੰ ਕੀ ਐਜੂਕੇਸ਼ਨ ਦੇਣੀ ਹੈ?
मेरे बच्चों की लाइफ। बच्चों का आप इनसे खुद से पूछ सकते हो क्या पढ़ना चाहते हैं।
ਤੁਹਾਨੂੰ ਵੀ ਦੱਸਦੇ ਹੋਣਗੇ, ਪੁੱਛਾਂਗੇ ਇਹਨਾਂ ਤੋਂ।
आईएएस की इनकी चॉइस है।
ਅੱਛਾ, ਇਹ ਦੋਨੇ ਬੱਚੇ ਕਿੰਨੇ ਕਿੰਨੇ ਸਾਲ ਦੇ ਹੈਗੇ? ਕਿੰਨੇ ਸਾਲ ਦੇ ਬੇਟਾ?
10।
और तुम क्या बनना है?
9। आईपीएस।
भाई, पापा के पास बहुत पैसा आ गया, कैसा लग रहा है?
अच्छा।
हैं?
अच्छा।
बनोगे, पढ़ाई करोगे अच्छे से?
हाँ।
कितने पढ़ना चाहते हैं, कहाँ पढ़ना चाहते हो?
पापा जी पढ़ाएंगे।
जहाँ पापा लगाएंगे।
ਤਾਂ ਪਰਿਵਾਰ ਵਾਲਿਆਂ ਦੇ ਲਈ ਇੱਕ ਸੋਹਣਾ ਜਿਹਾ ਵਧੀਆ ਔਰ ਪੱਕਾ ਘਰ ਬਣਾਏਗਾ, ਬੱਚੇ ਜਿੰਨਾ ਚਾਹਣ ਪੜ੍ਹ ਲੈਣ। ਇਹ ਕਹਾਣੀ ਇੱਥੇ ਨਹੀਂ ਮੁੱਕਦੀ। ਅਮਿਤ ਦਿਲ ਦਾ ਇੰਨਾ ਵੱਡਾ ਬੰਦਾ ਹੈ, ਉਸਨੇ ਦੱਸਿਆ ਕਿ ਹੁਣ ਉਹ ਨਾ ਸਿਰਫ ਆਪਣੇ ਸ਼ੌਂਕ ਪੂਰੇ ਕਰੇਗਾ ਬਲਕਿ ਆਪਣੇ ਦੋਸਤ ਦੇ ਸ਼ੌਂਕ ਵੀ ਪੂਰੇ ਕਰਾਏਗਾ ਔਰ ਉਸ ਦੀਆਂ ਜੋ ਬੇਟੀਆਂ ਨੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਯੋਗਦਾਨ ਪਾਏਗਾ। ਕਿਉਂਕਿ ਅਮਿਤ ਦਾ ਕਹਿਣਾ ਕਿ ਮੇਰੇ ਧੀਆਂ ਨਹੀਂ ਹੈ, ਮੇਰੇ ਕੋਈ ਬੇਟੀ ਨਹੀਂ ਹੈ, ਮੈਂ ਉਸ ਦੀਆਂ ਆਪਣੇ ਦੋਸਤ ਦੀਆਂ ਬੇਟੀਆਂ ਨੂੰ ਹੀ ਆਪਣੀ ਧੀਆਂ ਮੰਨਦਾ। ਹੁਣ ਜੇਕਰ ਪ੍ਰਮਾਤਮਾ ਨੇ ਮੈਨੂੰ ਪੈਸਾ ਦਿੱਤਾ ਹੈ ਤਾਂ ਮੈਂ ਇਸ ਪੈਸੇ ਦੇ ਨਾਲ ਨੇਕ ਕੰਮ ਕਰੂੰਗਾ ਔਰ ਉਹਨਾਂ ਦੋਸਤ ਦੀਆਂ ਦੋਵੇਂ ਧੀਆਂ ਨੂੰ, ਜਿਨ੍ਹਾਂ ਨੂੰ ਮੈਂ ਆਪਣੀ ਧੀ ਸਮਝਦਾ, ਉਹਨਾਂ ਦੀ ਪੂਰੀ ਪੜ੍ਹਾਈ ਦਾ ਖਰਚਾ ਮੈਂ ਚੱਕੂੰਗਾ। ਇਸ ਲਈ ਉਹ ਮੈਂ ਦੋਵੇਂ ਧੀਆਂ ਦੇ ਨਾਮ ਤੇ 50-50 ਲੱਖ ਰੁਪਇਆ ਦੇ ਰਿਹਾ ਹਾਂ।
सर, दान पुण्य करने की सोच रखी है ना। मेरे एक दोस्त है, मेरी बेटी नहीं है, मेरे दोस्त की बेटी है, उनको 50-50 लाख रुपए दूंगा।
ਅੱਛਾ, ਠੀਕ।
उनके एजुकेशन, उनकी पढ़ाई, उनकी लाइफ और उनकी शादी का।
ਅੱਛਾ, ਉਹਨਾਂ ਸਾਰਾ ਖਰਚਾ ਤੁਸੀਂ ਚੱਕੋ?
मैं करूंगा सर।
ਇਹ ਕਹਾਵਤ ਤਾਂ ਤੁਸੀਂ ਸੁਣੀ ਹੋਵੇਗੀ ਕਿ ਕਿਸਮਤ ਜਦੋਂ ਦਿੰਦੀ ਹੈ ਤਾਂ ਕਿਵੇਂ ਛੱਪੜ ਫਾੜ ਕੇ ਦਿੰਦੀ ਹੈ ਔਰ ਸਮੇਂ ਤੋਂ ਪਹਿਲਾਂ ਕੋਈ ਚੀਜ਼ ਨਹੀਂ ਮਿਲਦੀ ਔਰ ਜਿੰਨੀ ਕਿਸਮਤ ਦੇ ਵਿੱਚ ਲਿਖੀ ਹੋਈ ਹੈ ਉਸ ਤੋਂ ਵੱਧ ਕੋਈ ਨਹੀਂ ਮਿਲਦੀ। ਇਸ ਤੋਂ ਇਲਾਵਾ ਜੇਕਰ ਤੁਹਾਡੀ ਕਿਸਮਤ ਦੇ ਵਿੱਚ ਕੁਝ ਲਿਖਿਆ ਹੋਇਆ ਹੈ ਉਹ ਤੁਹਾਡੇ ਕੋਲ ਹਰ ਹਾਲਤ ਵਿੱਚ ਆ ਕੇ ਹੀ ਰਹੇਗਾ। ਤਾਂ ਇਸ ਤਰੀਕੇ ਦੇ ਨਾਲ 11 ਕਰੋੜ ਰੁਪਏ ਦੀ lottery ਜਿੱਤ ਲਿੱਤੀ ਹੈ Amit Sehra ਨੇ। ਇਸ lottery ਨੂੰ ਜਿੱਤਣ ਤੋਂ ਬਾਅਦ ਕਿਵੇਂ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰੇਗਾ ਅਮਿਤ, ਇਸ ਤੋਂ ਇਲਾਵਾ ਆਪਣੇ ਦੋਸਤ ਨੂੰ ਮਦਦ ਕਰ ਰਿਹਾ ਹੈ ਔਰ ਕਿਸਮਤ ਨੂੰ ਆਪਣਾ ਦੱਸਿਆ ਕਿ ਇੰਨੀ ਚੰਗੀ ਕਿਸਮਤ ਉਹਦੀ ਨਿਕਲੀ ਕਿ ਕਿਸ ਤਰੀਕੇ ਦੇ ਨਾਲ ਉਸਨੇ ਬਿਨਾਂ ਸੋਚੇ ਸਮਝੇ ਤੋਂ ਦੋ lottery ਦੀਆਂ ਟਿਕਟਾਂ ਖਰੀਦ ਲਈਆਂ। ਜ਼ਿੰਦਗੀ 'ਚ ਪਹਿਲੀ ਵਾਰ ਸੀ ਕਿ ਉਸਨੇ lottery 'ਚ ਆਪਣੀ ਕਿਸਮਤ ਆਜ਼ਮਾਣੀ ਸੀ। ਚਲਦੇ ਚਲਦੇ lottery ਖਰੀਦੀ ਔਰ ਚਲਦੇ ਚਲਦੇ ਉਸਦੀ ਕਿਸਮਤ ਇਸ ਤਰੀਕੇ ਨਾਲ ਚਮਕ ਗਈ ਕਿ ਹੁਣ ਉਹਦੀ ਪੂਰੀ ਗਰੀਬੀ ਕੱਟੀ ਗਈ ਹੈ।
ਕਿੰਨੇ ਕੁ ਸਾਲ ਤੋਂ ਵੈਸੇ lottery ਪਾ ਰਹੇ ਹੋ ਤੁਸੀਂ?
सर, पहली बार ली है।
ਅੱਛਾ, ਦੂਜੀ lottery ਕਿਹੜੀ ਪਾਈ ਸੀ?
एक साथ ही ली थी दोनों सर।
ਨਹੀਂ, ਇੱਕ ਤਾਂ 11 ਕਰੋੜ ਵਾਲੀ ਨਿਕਲੀ ਹੈ, ਦੂਸਰੀ ਕਿੰਨੀ?
नहीं सर, 11 करोड़ नहीं निकले मेरे, 11 करोड़ 1000 रुपए।
ਅੱਛਾ, 11 ਕਰੋੜ 1000, ਇੱਕ ਹੀ lottery ਪਾਈ ਸੀਗੀ, ਦੋ lottery?
एक में निकला, एक lottery में निकले 1000 रुपए, एक में निकले 11 करोड़।
वही मैं कह रहा कि दो lottery ਪਾਈ ਤਾਂ ਦੋਨੇ ਨਿਕਲੇ।
दोनों में निकले सर।